ਫਤਿਹ ਅਰਜ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਜਿਆ ਪਿਆ ਸੀ ਗੁਰੂ ਦਰਬਾਰ ਸੋਹਣਾ, ਲੈ ਕੇ ਸਿੱਖ ਸੁਨੇਹਾ ਇੱਕ ਖਾਸ ਆਇਆ। ਕਸ਼ਮੀਰੀ ਪੰਡਿਤ ਨੇ ਆਏ ਦਰਬਾਰ ਅੰਦਰ, ਹਰ ਇੱਕ ਚੱਲ ਕੇ ਤੁਸਾਂ ਦੇ ਪਾਸ ਆਇਆ। ਜ਼ੁਲਮ ਜ਼ਾਲਮਾਂ ਦੇ ਮੇਟਣ ਵਾਸਤੇ ਹੀ ਹਰ ਇੱਕ ਤੁਸਾਂ ਕੋਲ ਲੈ ਕੇ ਆਸ ਆਇਆ। ਇਸ ਦਰ ਤੋਂ ਮੁੜਿਆ ਨਾ ਕੋਈ ਖਾਲੀ, ਲੈ ਕੇ ਦਿਲਾਂ 'ਚ ਇਹ ਵਿਸ਼ਵਾਸ ਆਇਆ। ਹੋਣੇ ਖਤਮ ਹਿੰਦੂ ਬੇਸ਼ੁਮਾਰ ਦਾਤਾ, ਹੋ ਚੁੱਕੀ ਏ ਜ਼ੁਲਮ ਦੀ ਅੱਤ ਹੁਣ ਤਾਂ। ਬੜੀ ਜ਼ਾਲਮ ਏ ਮੁਗਲ ਸਰਕਾਰ ਦਾਤਾ, ਤੁਸਾਂ ਪਾਸ ਅਸਾਂ ਲੈ ਫਰਿਆਦ ਆਏ। ਕਰੋ ਸਾਡੇ ਤੇ ਪਰ ਉਪਕਾਰ ਦਾਤਾ, ਕਰੋ ਸਾਡੇ ਤੇ ਪਰ ਉਪਕਾਰ ਦਾਤਾ। ਅੱਜ ਦਾ ਵਿਖਿਆਨ ਕਸ਼ਮੀਰੀ ਪੰਡਤਾਂ ਦਾ ਅਨੰਦਪੁਰ ਆਉਣਾ। ਬਾਂਹ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹ ਨਾ ਛੋੜੀਐ। ਕਸ਼ਮੀਰ ਦੀਆਂ ਸੋਹਣੀਆਂ ਵਾਦੀਆਂ ਵਿੱਚ ਜਿੱਥੇ ਚਸ਼ਮੇ ਰੂਹਾਨੀ ਧੁਨ ਵਜਾਉਂਦੇ ਸਨ, ਉੱਥੇ ਹੀ ਡਰ ਦੇ ਕਾਲੇ ਬੱਦਲ ਵੀ ਛਾ ਗਏ। ਸਾਲ ਸੀ ਸੋਲਾਂ ਸੌ ਉਣਹੱਤਰ ਈਸਵੀ। ਬਾਦਸ਼ਾਹ ਔਰੰਗਜ਼ੇਬ ਨੇ ਕਈ ਗਰੀਬ ਗੁਰਬੇ ਹਿੰਦੂ ਲੋਕ ਜਬਰੀ ਮੁਸਲਮਾਨ ਬਣਾ ਲਏ ਸਨ, ਪਰ ਬਾਦਸ਼ਾਹ ਸੰਤੁਸ਼ਟ ਨਹੀਂ ਸੀ। ਉਸਨੇ ਫੈਸਲਾ ਕਰ ਲਿਆ, ਜੇ ਪੰਡਤ ਮੁਸਲਮਾਨ ਹੋ ਜਾਣ ਤਾਂ ਸਾਰੇ ਹਿੰਦੂਆਂ ਦਾ ਧਰਮ ਬਦਲਣ ਵਿੱਚ ਦੇਰ ਨਹੀਂ ਲੱਗੇਗੀ। ਕਸ਼ਮੀਰ ਦੇ ਸੂਬੇਦਾਰ ਗਵਰਨਰ ਇਫਤਿਖਾਰ ਖਾਨ ਨੂੰ ਹੁਕਮ ਕੀਤਾ ਕਿ ਜਿਵੇਂ ਵੀ ਹੋਵੇ, ਸਭ ਤੋਂ ਪਹਿਲਾਂ ਕਸ਼ਮੀਰੀ ਪੰਡਤਾਂ ਨੂੰ ਮੁਸਲਮਾਨ ਬਣਾਓ, ਕਿਉਂ ਜੋ ਕਸ਼ਮੀਰੀ ਪੰਡਤ ਹੀ ਸਰਵ ਉੱਚ ਕੋਟੀ ਦੇ ਹਿੰਦੂ ਮੰਨੇ ਜਾਂਦੇ ਸਨ। ਬਸ ਫਿਰ ਕੀ ਸੀ, ਸੋਹਣੀਆਂ ਵਾਦੀਆਂ ਵਿੱਚ ਖੂਨ ਵਹਿਣ ਲੱਗਾ। ਕਈ ਹਿੰਦੂ ਡਰ ਕੇ ਧਰਮ ਬਦਲਣ ਲੱਗੇ, ਪਰ ਹਾਲੇ ਵੀ ਕਸ਼ਮੀਰੀ ਪੰਡਤ ਆਪਣੇ ਧਰਮ ਨੂੰ ਛੱਡਣ ਲਈ ਤਿਆਰ ਨਹੀਂ ਸਨ। ਸੂਬੇਦਾਰ ਗਵਰਨਰ ਨੇ ਉਹਨਾਂ ਨੂੰ ਇਕੱਠਾ ਕਰਕੇ ਕਿਹਾ, ਬਾਦਸ਼ਾਹ ਦਾ ਹੁਕਮ ਹੈ, ਮੁਸਲਮਾਨ ਬਣੋ, ਨਹੀਂ ਤਾਂ ਮਰਨ ਲਈ ਤਿਆਰ ਰਹੋ। ਕੀ ਫੈਸਲਾ ਹੈ ਤੁਹਾਡਾ? ਪੰਡਿਤਾਂ ਨੇ ਨਿਮਰਤਾ ਨਾਲ ਬੇਨਤੀ ਕੀਤੀ, ਸਾਨੂੰ ਛੇ ਮਹੀਨੇ ਦਾ ਸਮਾਂ ਦਿਓ, ਅਸੀਂ ਸੋਚ ਕੇ ਜਵਾਬ ਦੇਵਾਂਗੇ। ਇਹ ਛੇ ਮਹੀਨੇ ਕਸ਼ਮੀਰੀ ਪੰਡਤਾਂ ਲਈ ਉਮੀਦ ਦੀ ਇੱਕ ਲੋਅ ਬਣ ਗਏ। ਉਹ ਸੋਚਣ ਲੱਗੇ, ਸਾਡਾ ਰਾਖਾ ਕੌਣ ਹੋ ਸਕਦਾ ਹੈ? ਸਾਨੂੰ ਕੌਣ ਇਸ ਅੰਧਕਾਰ ਤੋਂ ਬਚਾ ਸਕਦਾ ਹੈ? ਇੱਕ ਆਵਾਜ਼ ਉੱਠੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਜੋ ਗੁਰੂ ਨਾਨਕ ਦੇਵ ਜੀ ਦੀ ਨੌਵੀਂ ਜੋਤ ਵਜੋਂ ਬਿਰਾਜਮਾਨ ਹਨ, ਉਹ ਜ਼ੁਲਮ ਦੇ ਖਿਲਾਫ ਖੜ੍ਹ ਸਕਦੇ ਹਨ। ਇਸੇ ਵਿਚਾਰ ਨਾਲ ਇੱਕ ਵੱਡਾ ਜਥਾ ਸ੍ਰੀ ਅਨੰਦਪੁਰ ਸਾਹਿਬ ਵੱਲ ਰਵਾਨਾ ਹੋਇਆ। ਉਹਨਾਂ ਦੇ ਆਗੂ ਸਨ ਪੰਡਿਤ ਕਿਰਪਾ ਰਾਮ ਜੀ, ਦੱਤ ਬ੍ਰਾਹਮਣ, ਜੋ ਪਹਿਲਗਾਮ ਨੇੜੇ ਮਟਨ ਦੇ ਵਸਨੀਕ ਸੀ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਗੁਰੂ ਘਰ ਨਾਲ ਜੁੜੇ ਪਰਿਵਾਰ ਦਾ ਹਿੱਸਾ ਸਨ। ਜਦੋਂ ਉਹ ਸ੍ਰੀ ਅਨੰਦਪੁਰ ਪਹੁੰਚੇ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਆਪਣੀ ਦਰਦ ਭਰੀ ਦਾਸਤਾਂ ਰੱਖੀ। ਲੋਕਾਂ ਦੀਆਂ ਅੱਖਾਂ 'ਚ ਹੰਝੂ, ਦਿਲਾਂ 'ਚ ਡਰ, ਪਰ ਹੌਸਲੇ ਦੀ ਇੱਕ ਉਮੀਦ ਵੀ ਸੀ। ਗੁਰੂ ਜੀ ਡੂੰਘੀ ਸੋਚ ਵਿੱਚ ਪੈ ਗਏ। ਇੰਨੇ ਵਿੱਚ ਬਾਲ ਗੁਰੂ ਗੋਬਿੰਦ ਰਾਏ ਖੇਡਦੇ-ਖੇਡਦੇ ਗੁਰੂ ਪਿਤਾ ਦੀ ਗੋਦੀ ਵਿੱਚ ਆ ਬੈਠੇ। ਆਖਣ ਲੱਗੇ, "ਪਿਤਾ ਜੀ, ਤੁਸੀਂ ਐਨੇ ਗਹਿਰੇ ਚਿੰਤਨ ਵਿੱਚ ਕਿਉਂ ਹੋ?" ਗੁਰੂ ਜੀ ਨੇ ਮੰਦਰਾਂ ਦੇ ਢਹਿ ਜਾਣ, ਪੰਡਿਤਾਂ ਦੇ ਦੁੱਖ ਅਤੇ ਧਰਮ ਦੇ ਖ਼ਤਰੇ ਦੀ ਕਥਾ ਸੁਣਾਈ ਅਤੇ ਕਿਹਾ, "ਇਸ ਸੰਕਟ ਤੋਂ ਮੁਕਤ ਕਰਨ ਲਈ ਇੱਕ ਮਹਾਂਪੁਰਸ਼ ਦੇ ਸਿਰ ਦੀ ਲੋੜ ਹੈ।" ਬਾਲ ਗੋਬਿੰਦ ਰਾਏ ਬੋਲ ਪਏ, "ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਹੋਰ ਕੌਣ ਹੋ ਸਕਦਾ ਹੈ?" ਇਹ ਬਚਨ ਜੋ ਅਣਭੋਲ ਕਹੇ ਜਾਪਦੇ ਸਨ, ਪਰ ਇਹ ਸੰਵਾਦ ਪਿਤਾ-ਪੁੱਤਰ ਦਾ ਹੀ ਨਹੀਂ ਸੀ, ਸਗੋਂ ਗੁਰੂ ਤੇ ਭਵਿੱਖਤ ਗੁਰੂ ਵਿਚਾਲੇ ਸੰਵਾਦ ਸੀ। ਗੁਰੂ ਜੀ ਦੇ ਮਨ ਵਿੱਚ ਅਗੰਮੀ ਦ੍ਰਿੜਤਾ ਆ ਗਈ। ਉਹਨਾਂ ਕਸ਼ਮੀਰੀ ਪੰਡਿਤਾਂ ਵੱਲ ਨਜ਼ਰ ਕੀਤੀ ਤੇ ਕਹਿਣ ਲੱਗੇ, "ਜਾਓ, ਬਾਦਸ਼ਾਹ ਨੂੰ ਦੱਸ ਦਿਓ, ਜੇ ਗੁਰੂ ਤੇਗ ਬਹਾਦਰ ਮੁਸਲਮਾਨ ਬਣ ਜਾਣ ਤਾਂ ਸਾਰੇ ਕਸ਼ਮੀਰੀ ਪੰਡਤ ਬ੍ਰਾਹਮਣ ਵੀ ਮੁਸਲਮਾਨ ਬਣ ਜਾਣਗੇ।" ਇਹ ਜਵਾਬ ਸਿਰਫ਼ ਇੱਕ ਬੋਲ ਹੀ ਨਹੀਂ ਸੀ, ਇਹ ਸੀ ਜ਼ੁਲਮ ਦੇ ਖ਼ਿਲਾਫ਼ ਇੱਕ ਅਡਿੱਗ ਲਲਕਾਰ, ਅਸੂਲਾਂ ਲਈ ਆਪਣੇ ਆਪ ਨੂੰ ਕੁਰਬਾਨ ਕਰਨ ਦੀ ਤਿਆਰੀ। ਗੁਰੂ ਜੀ ਨੇ ਸਮਝਾ ਦਿੱਤਾ ਸੀ ਕਿ ਇਹ ਸਿਰਫ਼ ਕਸ਼ਮੀਰੀ ਪੰਡਿਤਾਂ ਦਾ ਮਾਮਲਾ ਨਹੀਂ ਸੀ, ਇਹ ਤਾਂ ਸਾਰੇ ਹਿੰਦੁਸਤਾਨ ਦੇ ਧਰਮਾਂ ਅਤੇ ਕੌਮਾਂ ਦੀ ਆਜ਼ਾਦੀ ਦਾ ਸਵਾਲ ਸੀ, ਮਨੁੱਖਤਾ ਦੀ ਸੁਤੰਤਰਤਾ ਦਾ ਮਾਮਲਾ ਸੀ। ਉਹਨਾਂ ਦਾ ਅਸੂਲ ਸਪੱਸ਼ਟ ਸੀ, "ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ।" ਨਾ ਕਿਸੇ ਨੂੰ ਡਰਾਓ, ਨਾ ਕਿਸੇ ਤੋਂ ਡਰੋ। ਇਸ ਘਟਨਾ ਤੋਂ ਤਕਰੀਬਨ ਦੋ ਮਹੀਨੇ ਬਾਅਦ ਗੁਰੂ ਜੀ ਨੇ ਸ੍ਰੀ ਗੋਬਿੰਦ ਰਾਏ ਜੀ ਦੀ ਗੁਰਿਆਈ ਦੀ ਰਸਮ ਪੂਰੀ ਕੀਤੀ। ਇਸ ਤਰ੍ਹਾਂ ਸ੍ਰੀ ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ ਕੀਤੀ ਗਈ ਕਸ਼ਮੀਰੀ ਪੰਡਿਤਾਂ ਦੀ ਪੁਕਾਰ ਲਈ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਮਨੁੱਖੀ ਅਧਿਕਾਰਾਂ ਦੀ ਹੋਂਦ ਖਾਤਰ ਆਪਣੀ ਸ਼ਹਾਦਤ ਦੇਣ ਦਾ ਵੱਡਾ ਫੈਸਲਾ ਕੀਤਾ, ਜਿਸ ਦੀ ਮਿਸਾਲ ਕੁੱਲ ਆਲਮ ਵਿੱਚ, ਇਸ ਸ੍ਰਿਸ਼ਟੀ ਵਿੱਚ ਕੋਈ ਹੋਰ ਨਹੀਂ ਮਿਲਦੀ। ਗੁਰੂ ਜੀ ਵਾਰਸ ਥਾਪ ਕੇ ਗੁਰੂ ਗੋਬਿੰਦ ਜੀ ਨੂੰ ਡੁੱਬਦਾ ਧਰਮ ਦਾ ਬੇੜਾ ਬਚਾਉਣ ਚੱਲੇ। ਕੁਝ ਗੁਰਸਿੱਖਾਂ ਨੂੰ ਆਪਣੇ ਨਾਲ ਲੈ ਕੇ ਬੂਟਾ ਨੇਹੁ ਕੁਰਬਾਨੀ ਦਾ ਲਾਉਣ ਚੱਲੇ। ਨਾਲ ਜ਼ੋਰ ਨਹੀਂ ਧਰਮ ਫੈਲ ਸਕਦਾ, ਔਰੰਗਜ਼ੇਬ ਦੇ ਤਾਈਂ ਸਮਝਾਉਣ ਚੱਲੇ। ਭੁੱਲ ਸਕੇ ਨਾ ਦੁਨੀਆ ਭੁੱਲ ਕੇ ਵੀ, ਐਸਾ ਕੌਤਕ ਨੇ ਅੱਜ ਵਰਤਾਉਣ ਚੱਲੇ। ਭੁੱਲ ਸਕੇ ਨਾ ਦੁਨੀਆ ਭੁੱਲ ਕੇ ਵੀ, ਐਸਾ ਕੌਤਕ ਨੇ ਅੱਜ ਵਰਤਾਉਣ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।